ਸੋਚੋ ਜ਼ਰਾ, ਜੇ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਰੱਬ ਤੱਕ ਪਹੁੰਚ ਜਾਵੇ ਤਾਂ ਕੀ ਤੁਸੀਂ ਉਹ ਕੰਮ ਦੁਬਾਰਾ ਕਰੋਗੇ? ਅੱਜ ਦੀ ਇਹ ਸਾਖੀ ਸਿਰਫ ਕਹਾਣੀ ਨਹੀਂ, ਇਹ ਗੁਰੂ ਨਾਨਕ ਦੇਵ ਜੀ ਦਾ ਦਿਲ ਨੂੰ ਛੂਹ ਜਾਣ ਵਾਲਾ ਸੱਚ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਇੱਕ ਪਿੰਡ ਵਿੱਚ ਪਹੁੰਚੇ। ਉੱਥੇ ਇੱਕ ਦੁਕਾਨਦਾਰ ਸੀ ਜੋ ਹਰ ਰੋਜ਼ ਤਰਾਜੂ ਨਾਲ ਲੋਕਾਂ ਨੂੰ ਘੱਟ ਤੋਲ ਦਿੰਦਾ ਸੀ। ਲੋਕ ਸਭ ਕੁਝ ਜਾਣਦੇ ਸਨ, ਪਰ ਡਰ ਦੇ ਮਾਰੇ ਕੋਈ ਕੁਝ ਨਹੀਂ ਕਹਿੰਦਾ ਸੀ। ਗੁਰੂ ਨਾਨਕ ਦੇਵ ਜੀ ਚੁੱਪਚਾਪ ਇਹ ਦੇਖ ਰਹੇ ਸਨ। ਇੱਕ ਦਿਨ ਗੁਰੂ ਜੀ ਉਸ ਦੀ ਦੁਕਾਨ ਤੇ ਗਏ ਤੇ ਕਿਹਾ, "ਭਰਾ, ਮੈਨੂੰ ਕੁਝ ਸਮਾਨ ਤੋਲ ਕੇ ਦੇ।" ਦੁਕਾਨਦਾਰ ਨੇ ਹਮੇਸ਼ਾ ਵਾਂਗ ਘੱਟ ਤੋਲ ਦਿੱਤਾ। ਗੁਰੂ ਨਾਨਕ ਦੇਵ ਜੀ ਮੁਸਕਰਾਏ ਤੇ ਬਹੁਤ ਸ਼ਾਂਤ ਸੁਭਾਅ ਵਿੱਚ ਕਿਹਾ, "ਭਰਾ, ਧਿਆਨ ਰੱਖੀਂ, ਇਹ ਤਰਾਜੂ ਸਿਰਫ ਇੱਥੇ ਨਹੀਂ, ਇੱਕ ਦਿਨ ਰੱਬ ਦੇ ਦਰਬਾਰ ਵਿੱਚ ਵੀ ਤੋਲਿਆ ਜਾਣਾ ਹੈ।" ਇਹ ਸ਼ਬਦ ਸੁਣ ਕੇ ਗੁਰੂ ਨਾਨਕ ਦੇਵ ਜੀ ਤੋਂ ਦੁਕਾਨਦਾਰ ਦੇ ਹੱਥ ਕੰਬਣ ਲੱਗ ਪਏ। ਉਸ ਨੂੰ ਲੱਗਿਆ ਜਿਵੇਂ ਰੱਬ ਆਪ ਉਸ ਨਾਲ ਗੱਲ ਕਰ ਰਿਹਾ ਹੋਵੇ। ਉਸ ਦੀਆਂ ਅੱਖਾਂ ਭਰ ਆਈਆਂ। ਉਸ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸਿਰ ਝੁਕਾ ਦਿੱਤਾ। ਉਸ ਦਿਨ ਤੋਂ ਬਾਅਦ ਉਸ ਨੇ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕੀਤਾ। ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾਉਂਦੇ ਹਨ ਕਿ ਸੱਚ ਸਿਰਫ ਬੋਲਣ ਨਾਲ ਨਹੀਂ, ਸੱਚ ਜੀਣ ਨਾਲ ਬਣਦਾ ਹੈ। ਅਤੇ ਜੋ ਇਮਾਨਦਾਰੀ ਨਾਲ ਕਮਾਉਂਦਾ ਹੈ, ਉਸ ਦੀ ਰੋਟੀ ਵਿੱਚ ਰੱਬ ਦੀ ਬਰਕਤ ਹੁੰਦੀ ਹੈ। ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਸੱਚ ਦੇ ਰਾਹ ਤੇ ਚੱਲ ਸਕਣ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਹੋਰ ਅਜਿਹੀਆਂ ਸਾਖੀਆਂ ਨੂੰ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।